ਅੱਜ ਅੰਮ੍ਰਿਤਸਰ ਵਿੱਚ ਬਹੁਤ ਜ਼ਿਆਦਾ ਧੁੰਦ ਪੈ ਚੁੱਕੀ ਹੈ। ਅਸੀਂ ਤੁਹਾਨੂੰ ਕੁਝ ਵੀਡੀਓ ਸ਼ੇਅਰ ਕਰਦੇ ਹਾਂ। ਦੇਖੋ, ਜਿਸ ਵੀਡੀਓ ਵਿੱਚ ਲੋਕ ਬਹੁਤ ਤੇਜ਼ ਰਫ਼ਤਾਰ ਨਾਲ ਜਾ ਰਹੇ ਹਨ। ਧੁੰਦ ਵੀ ਬਹੁਤ ਸੰਘਣੀ ਹੈ। ਤੇਜ਼ ਰਫ਼ਤਾਰ ਕਾਰਨ ਐਕਸੀਡੈਂਟ ਵੀ ਹੋ ਸਕਦੇ ਨੇ, ਪਰ ਲੋਕ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਆਪਣੀ ਸਪੀਡ ਹਜੇ ਵੀ ਤੇਜ਼ ਰੱਖੀ ਹੋਈ ਹੈ। ਇਹਨਾਂ ਨੂੰ ਥੋੜ੍ਹਾ ਸਮਝਣਾ ਚਾਹੀਦਾ ਹੈ ਕਿ 5 ਮਿੰਟ ਲੇਟ ਹੋ ਜਾਈਏ ਤਾਂ ਕੋਈ ਗੱਲ ਨਹੀਂ, ਜਾਨ ਤੇ ਬਚ ਸਕਦੀ ਹੈ ਐਕਸੀਡੈਂਟ ਹੋਣ ਤੋਂ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਵੱਲ।
ਜਾਂਦਾ ਨਾਲ ਹੀ ਮਗਰ ਬਣ।